ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਸੂਟ ਪਾਰਟੀ ਵੇਅਰ ਲੁੱਕ ਦੇ ਹੋਣਗੇ, ਪੂਰੇ ਸਮਰ ਵੀਅਰ ਸੂਟ ਹੋਣਗੇ, ਠੀਕ ਹੈ ਜੀ। ਡਿਫਰੈਂਟ ਡਿਫਰੈਂਟ ਜਿਹੜੇ ਉਹ ਫੈਬਰਿਕ ਹੋਣਗੇ, ਇੱਕਦਮ ਲੇਟੈਸਟ ਜਿਹੜੇ ਫੈਬਰਿਕ ਮਾਰਕੀਟ ਦੇ ਵਿੱਚ ਚੱਲਦੇ ਪਏ ਨੇ, ਉਹੀ ਫੈਬਰਿਕ ਲੈ ਕੇ ਆਏ ਆ। ਤੁਸੀਂ ਚੈੱਕ ਕਰਦੇ ਜਾਣਾ ਆ। ਕੰਟਰਾਸਟਡ ਸੂਟ ਵੀ ਹੋਣਗੇ, ਆਲ ਓਵਰ ਡਿਜੀਟਲ ਪ੍ਰਿੰਟ ਦੇ ਸੂਟ ਵੀ ਹੋਣਗੇ ਤੇ ਪਲੇਨ ਫੈਬਰਿਕ ਦੇ ਵਿੱਚ ਵੀ ਸੂਟ ਹੋਣਗੇ, ਠੀਕ ਹੈ ਜੀ। ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ ਹੋਏਗਾ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ, ਠੀਕ ਹੈ ਜੀ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ। ਸਾਰੇ ਹੀ ਸੂਟਾਂ ਦਾ ਰੇਟ ਮੈਂਸ਼ਨ ਕੀਤਾ ਜਾਏਗਾ। ਸਭ ਤੋਂ ਪਹਿਲਾਂ ਬਾਵਾ ਸ਼ੇਡ ਦੇ ਵਿੱਚ ਸੂਟ ਆ, ਪੂਰਾ ਹੈਵੀ ਲੁੱਕ ਦਾ ਸੂਟ ਆਏਗਾ। ਵੀ ਨੈਕ ਐਮਬ੍ਰੋਇਡਰੀ ਆਏਗੀ, ਠੀਕ ਹੈ ਜੀ। ਸਾਰਾ ਹੀ ਦਬਕੀ ਦਾ ਕੰਮ ਆਏਗਾ, ਨਾਲ ਕੱਟ ਦਾਣੇ ਦਾ ਪਰਲ ਵਰਕ ਆਏਗਾ, ਨਾਲ ਆਏਗਾ ਕੱਟ ਦਾਣੇ ਦਾ ਕੰਮ, ਠੀਕ ਹੈ, ਜਰੀ ਦਾ ਕੰਮ ਹੋਏਗਾ। ਪੈਨਲਿੰਗ ਜਿਹੜੀ ਉਹ ਡਬਲ ਪੈਨਲਿੰਗ ਵਾਲਾ ਸੂਟ ਹੋਏਗਾ। ਪੂਰੀ ਜਿਹੜੀ ਉਹ ਸ਼ਰਟ ਦਾ ਫਰੰਟ ਤੁਹਾਨੂੰ ਬੂਟੀ ਵਾਲਾ ਮਿਲੇਗਾ। ਡਿਜੀਟਲ ਔਰਗੈਂਜ਼ਾ ਹੋਏਗਾ ਫੈਬਰਿਕ, ਠੀਕ ਹੈ ਜੀ। ਇਸ ਦੇ ਬਾਰਡਰ ਲਾਈਨ ਜਿਹੜੀ ਉਹ ਫਿਨਿਸ਼ ਨਹੀਂ ਹੈ, ਇਸ ਕਰਕੇ ਲੈਂਥ ਵਾਈਜ਼ ਵੀ ਕੋਈ ਪ੍ਰੋਬਲਮ ਨਹੀਂ ਆਏਗੀ। ਬਾਜੂ ਦਾ ਵਰਕ ਤੁਹਾਨੂੰ ਪੂਰਾ ਮਿਲਦਾ ਪਿਆ ਹੈ, ਡਬਲ ਵੇਲ ਨਾਲ ਫਲਾਵਰਸ ਮਿਲਣਗੇ, ਛੋਟੀ ਬੂਟੀ ਮਿਲੇਗੀ। ਸਾਰਾ ਹੀ ਜਿਹੜਾ ਹੈ ਸੂਟ ਇੱਕਦਮ ਹੈਵੀ ਆਏਗਾ। ਇਸ ਦੇ ਵਿੱਚ ਡਿਜੀਟਲ ਪ੍ਰਿੰਟ ਤੇ ਹੋਇਆ ਹੀ ਆ, ਨਾਲ ਤੁਹਾਨੂੰ ਵੇਵਿੰਗ ਮਿਲੇਗੀ, ਠੀਕ ਹੈ ਜੀ। ਇਹ ਵੇਵਿੰਗ ਮਿਲੇਗੀ, ਬਹੁਤ ਸੋਹਣਾ ਕੰਮ ਆ। ਪੂਰਾ ਵੇਵਿੰਗ ਵਾਲਾ ਫੈਬਰਿਕ ਹੋਏਗਾ, ਇਹ ਪ੍ਰਿੰਟ ਨਹੀਂ ਆ, ਇਹ ਪੂਰੀ ਵੇਵਿੰਗ ਆ ਸਾਰੇ ਹੀ ਬਾਰਡਰ, ਸਾਰੇ ਹੀ ਸ਼ਰਟ ਦੇ ਵਿੱਚ। ਨਾਲ ਆਏਗਾ ਉਪਾੜਾ ਸਿਲਕ ਦਾ ਬਾਟਮ, ਠੀਕ ਹੈ। ਬਾਵਾ ਸ਼ੇਡ ਦਾ ਆਏਗਾ ਸਿਲਕ ਦਾ ਬਾਟਮ। ਤੇ ਇਹ ਜਿਹੜਾ ਫੈਬਰਿਕ ਹੈ, ਇੱਕਦਮ ਲੇਟੈਸਟ ਮਾਰਕੀਟ ਦੇ ਵਿੱਚ ਆਇਆ। ਥੋੜਾ ਟੈਬੀ ਟਾਈਪ ਜਿਹੜਾ ਉਹ ਇਹ ਫੈਬਰਿਕ ਲੱਗਦਾ ਹੈ, ਇੱਕਦਮ ਸੌਫਟ ਜਿਹੜਾ ਫੈਬਰਿਕ ਆ ਤੇ ਸਿਲਕੀਨੈਸ ਹੋਏਗੀ, ਕਿਉਂਕਿ ਇਹ ਥੋੜੇ ਜਿਹੇ ਪਾਰਟੀ ਵੇਅਰ ਲੁੱਕ ਦੇ ਸੂਟ ਨੇ, ਠੀਕ ਹੈ। ਬਾਂਦਨੀ ਸਟਾਈਲ ਟਾਈਪ ਵੀ ਆਏਗਾ ਤੇ ਡਿਜੀਟਲ ਪ੍ਰਿੰਟਿੰਗ ਵਿਦ ਵੀਵਿੰਗ, ਠੀਕ ਹੈ ਜੀ। ਵੀਵਿੰਗ ਆਏਗੀ, ਫਰੰਟ ਲਾਈਨ ਬਹੁਤ ਸੋਹਣੀ ਹੈ। ਨਾਲ ਆਏਗਾ ਬਾਜੂ ਦਾ ਵਰਕ ਤੇ ਨਾਲ ਆਏਗਾ ਦੁਪੱਟਾ, ਬਹੁਤ ਸੋਹਣਾ ਵੀਵਿੰਗ ਵਾਲਾ ਹੀ ਦੁਪੱਟਾ ਆਏਗਾ। ਕਾਰਨਰਸ ਬਹੁਤ ਸੋਹਣੇ ਬਣੇ ਆ ਲੈਸਿਸ ਦੇ ਨਾਲ। ਫੋਰ ਸਾਈਡਡ ਤੁਹਾਨੂੰ ਇੱਕਦਮ ਵਧੀਆ ਪੂਰੀ ਲੇਟੈਸਟ ਲੈਸ, ਠੀਕ ਹੈ। ਪੂਰਾ ਵੀਵਿੰਗ ਵਾਲਾ ਹੀ ਦੁਪੱਟਾ ਆਏਗਾ, ਚੈੱਕ ਕਰਦੇ ਜਾਓ। ਬਹੁਤ ਸੌਫਟ ਵੀਵਿੰਗ ਵਾਲਾ ਦੁਪੱਟਾ ਹੋਏਗਾ, ਫੈਬਰਿਕ ਹੋਏਗਾ ਔਰਗੈਂਜ਼ਾ ਸਟਫ ਟਾਈਪ ਹੀ ਆ, ਪਰ ਬਹੁਤ ਹੀ ਵਧੀਆ ਸੌਫਟਨੈਸ ਜਿਹੜੀ ਆਏਗੀ ਦੁਪੱਟੇ ਦੇ ਵਿੱਚ, ਠੀਕ ਹੈ। ਕਾਰਨਰ ਦੇ ਉੱਪਰ ਜਿਹੜੇ ਉਹ ਲੱਗੀ ਆ ਬਹੁਤ ਸੋਹਣੀ ਲੈਸ, ਠੀਕ ਹੈ, ਲੈਸਿਸ ਦੇ ਨਾਲ ਫਿਨਿਸ਼ਿੰਗ ਹੋਈ ਆ, ਚੈੱਕ ਕਰਦੇ ਜਾਓ। ਸਾਰੇ ਹੀ ਸੂਟ ਦੀ ਲੁੱਕ ਇੱਕਦਮ A one ਆ। ਕਲਰ ਆਪਸ਼ਨ ਤੁਹਾਨੂੰ ਇਸ ਦੇ ਵਿੱਚ ਕਾਫੀ ਮਿਲ ਜਾਣਗੀਆਂ। ਸਭ ਤੋਂ ਪਹਿਲਾਂ ਆ ਬਾਵਾ ਸ਼ੇਡ ਦੇ ਵਿੱਚ, ਠੀਕ ਹੈ ਜੀ। ਇਸ ਦੇ ਵਿੱਚ ਜਰੀ ਦਾ ਕੰਮ ਆ, ਪਲੱਸ ਤੁਹਾਨੂੰ ਧਾਗੇ ਦੀ ਵੀ ਪੂਰੀ ਐਮਬ੍ਰੋਇਡਰੀ ਮਿਲੇਗੀ। ਅਗਲਾ ਕਲਰ ਆਏਗਾ ਪਿਸਤਾ ਸ਼ੇਡ, ਬਹੁਤ ਸੋਹਣਾ ਇਹ ਵੀ ਕਲਰ ਆ, ਠੀਕ ਹੈ ਜੀ। ਦੇਖੋ, ਡਬਲ ਪੈਨਲਿੰਗ ਆਏਗੀ, ਵੀ ਨੈਕ ਗਲਾ, ਸਾਰਾ ਹੀ ਇਸ ਤਰ੍ਹਾਂ ਤੁਹਾਨੂੰ ਦਬਕੀ ਦਾ ਕੰਮ ਮਿਲਦਾ ਪਿਆ, ਕੱਟ ਦਾਣੇ ਦਾ ਕੰਮ ਮਿਲਦਾ ਪਿਆ ਹੈ, ਚੈੱਕ ਕਰਦੇ ਜਾਓ।
ਤੇ ਇਵੇਂ ਆਏਗਾ ਬਾਜੂ ਦਾ ਵਰਕ, ਠੀਕ ਹੈ ਜੀ। Double ਵੇਲ with embroidery of flowers the embroidery ਆਏਗੀ ਪੂਰੀ ਛੋਟੀ ਛੋਟੀ। ਇਹ ਵਾਲੀ ਬੂਟੀ ਜਿਹੜੀ ਐਮਬ੍ਰੋਇਡਰੀ ਵਾਲੀ ਆ, ਇਹ ਆਏਗੀ ਵੀਵਿੰਗ ਵਾਲੀ, ਠੀਕ ਹੈ ਜੀ। ਬਹੁਤ ਸੋਹਣੀ ਵੀਵਿੰਗ ਦਾ ਵੀ ਕੰਮ ਆਏਗਾ। ਸ਼ਰਟ ਦਾ ਟੈਬੀ ਟਾਈਪ ਜਿਹੜੀ ਉਹ ਸ਼ਰਟ ਆਏਗੀ, ਡਿਜੀਟਲ ਪ੍ਰਿੰਟ ਟੈਬੀ fabric ਹੋਏਗਾ, ਸਿਲਕ ਟੈਬੀ ਹੋਏਗਾ, ਨਾਲ ਬਾਟਮ ਆਏਗਾ ਸਿਲਕ ਦੇ ਵਿੱਚ। ਕਲਰ ਬਹੁਤ ਸੋਹਣੇ ਆਉਣਗੇ, ਠੀਕ ਹੈ ਜੀ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਆਉਣਗੀਆਂ, ਜਿਸ ਤਰ੍ਹਾਂ ਇਹ ਥੋੜਾ ਪਿਸਤਾ ਟਾਈਪ ਸ਼ੇਡ ਆ, ਠੀਕ ਹੈ। ਨਾਲ ਆਏਗਾ ਵੀਵਿੰਗ ਵਾਲਾ ਦੁਪੱਟਾ, ਵੀਵਿੰਗ ਵਾਲਾ ਦੁਪੱਟਾ ਆਏਗਾ ਫੋਰ ਸਾਈਡਡ। ਇੱਕ ਟੈਸਟ ਜਿਹੜੀ ਮਾਰਕੀਟਸ ਦੇ ਵਿੱਚ ਲੇਸਿਸ ਚੱਲਦੀਆਂ ਪਈਆਂ, ਸੇਮ ਉਵੇਂ ਦੀਆਂ ਹੀ ਲੇਸਿਸ ਨਾਲ ਫਿਨਿਸ਼ਿੰਗ ਮਿਲੇਗੀ। ਨਾਲ ਇਸ ਦੇ ਕਾਰਨਰਸ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੋਈ ਹੈ, ਇੱਕਦਮ ਪੂਰੇ ਡਿਜ਼ਾਈਨਰ ਸੂਟ ਆਉਣਗੇ। ਵੀ ਨੈਕ ਆਏਗੀ embroidery with paneling on front side and ਬਾਜੂ ਵਰਕ। ਅਗਲਾ ਸੂਟ ਬਹੁਤ ਹੀ ਸੋਹਣਾ ਔਰੇਂਜ ਬਾਵਾ ਸ਼ੇਡ ਆ, ਕਲਰ ਬਹੁਤ ਸੋਹਣਾ ਆ, ਪ੍ਰਿੰਟਿੰਗ ਬਹੁਤ ਸੋਹਣੀ ਆ, ਸਾਰਾ ਹੀ ਡਿਜੀਟਲ ਪ੍ਰਿੰਟ ਵਾਲਾ ਸੂਟ ਹੋਏਗਾ। ਵੀ ਨੈਕ ਐਮਬ੍ਰੋਇਡਰੀ ਦੇਖੋ ਪਹਿਲੇ ਤੁਸੀਂ, ਸਭ ਤੋਂ ਪਹਿਲੇ ਅੰਬੀਆਂ ਵਾਲੀ ਐਮਬ੍ਰੋਇਡਰੀ ਆਉਂਦੀ ਪਈ ਆ। ਪੂਰੀ ਅੰਬੀਆਂ ਨੂੰ ਜਿਹੜਾ ਆ ਉਹ ਪਰਲ ਦੇ ਨਾਲ ਪਲੱਸ ਕੱਟ ਦਾਣੇ ਦੇ ਨਾਲ ਫਿਨਿਸ਼ ਕੀਤਾ ਆ, ਠੀਕ ਹੈ। ਡਬਲ ਪੈਨਲਿੰਗ ਵਾਲੀ ਜਿਹੜੀ ਤੁਹਾਨੂੰ ਮਿਲੇਗੀ, ਡਬਲ ਦੀ ਵੀ ਟ੍ਰਿਪਲ ਪੈਨਲਿੰਗ ਮਿਲੇਗੀ, ਠੀਕ ਹੈ। ਬਹੁਤ ਸੋਹਣੀ ਜਿਹੜੀ ਉਹ ਪੈਨਲਿੰਗ ਹੋਈ ਆ। ਸੈਂਟਰ ਦੇ ਵਿੱਚ ਬਹੁਤ ਹੀ ਪਿਆਰੀ zig zag embroidery with flowers ਆਉਣਗੇ। ਚੈੱਕ ਕਰਦੇ ਜਾਓ, ਲੰਮਾ ਚੌੜਾ ਵੀ ਨੈਕ ਗਲਾ ਮਿਲੇਗਾ, ਠੀਕ ਹੈ। ਬਹੁਤ ਹੀ ਇੱਕਦਮ A one suit ਆ। ਵਾਲਾ ਸੂਟ ਜਿਹੜਾ ਇਸ ਦੇ ਵਿੱਚ ਥੋੜੀ ਜੀ ਤੁਹਾਨੂੰ ਸ਼ਿਮਰ ਟਾਈਪ ਮਿਲੇਗਾ, ਠੀਕ ਹੈ। ਇਸ ਦਾ ਫੈਬਰਿਕ ਦੂਸਰੇ ਸੂਟਾਂ ਨਾਲੋਂ ਥੋੜਾ ਜਿਹਾ ਡਿਫਰੈਂਟ ਆ, ਠੀਕ ਹੈ ਜੀ। ਇਸ ਦੇ ਵਿੱਚ ਥੋੜੀ ਸ਼ਿਮਰਨੈਸ ਆਏਗੀ, ਬਾਕੀ ਹੋਏਗਾ ਟੈਬੀ ਸਿਲਕ ਵਾਲਾ ਹੀ ਫੈਬਰਿਕ, ਥੋੜੀ ਜਿਹੀ ਇਸ ਦੇ ਵਿੱਚ ਆਏਗੀ ਸ਼ਿਮਰਿੰਗਨੈਸ, ਠੀਕ ਹੈ ਜੀ। ਬਾਰਡਰ ਲਾਈਨ ਦੀ ਫਿਨਿਸ਼ਿੰਗ ਨਹੀਂ ਆ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਜਿਹੜਾ ਵਾ ਜਿੰਨੀ ਮਰਜ਼ੀ ਲੈਂਥ ਰੱਖ ਸਕਦੇ ਹੋ। ਜਰੀ ਦਾ ਕੰਮ ਆਏਗਾ ਤੇ ਨਾਲ ਔਰੇਂਜ ਬਾਵਾ ਸ਼ੇਡ ਦੀ ਜਿਹੜੀ ਇਸ ਤਰ੍ਹਾਂ ਤੁਹਾਨੂੰ ਮਿਲੇਗੀ ਐਮਬ੍ਰੋਇਡਰੀ। ਰੇਸ਼ਮ ਦਾ ਕੰਮ ਬਹੁਤ ਸੋਹਣਾ ਹੋਇਆ ਆ, ਠੀਕ ਹੈ ਜੀ। ਹੈਂਡ ਵਰਕ ਦਾ ਪੂਰਾ ਪੂਰਾ ਟੱਚ ਮਿਲੇਗਾ। ਇਹ ਆਏਗੀ ਤੁਹਾਡੀ ਬਾਜੂ, ਠੀਕ ਹੈ। ਬਾਜੂ ਦਾ ਵਰਕ ਇੱਕਦਮ ਜਿਗ ਜੈਗ ਐਮਬ੍ਰੋਇਡਰੀ ਆਏਗੀ, ਡਬਲ ਵੇਲ ਤੇ ਵਿਦ ਆਏਗਾ ਫਲਾਵਰ, ਠੀਕ ਹੈ। ਛੋਟੀ ਬੂਟੀ ਦਾ ਵੀ ਕੰਮ ਆਏਗਾ, ਬਹੁਤ ਸੋਹਣਾ। ਤੇ ਨਾਲ ਇਸ ਦੇ ਆਏਗਾ ਪਲੇਨ ਬਾਟਮ, ਪਲੇਨ ਬਾਟਮ ਮਿਲੇਗਾ, ਸਿਲਕ ਦੇ ਵਿੱਚ ਹੋਏਗਾ ਬਾਟਮ। ਪੂਰੇ ਪਾਰਟੀ ਵੇਅਰ ਲੁੱਕ ਦਾ ਜਿਹੜਾ ਇਹ ਸੂਟ ਆ, ਇਹ ਸੂਟ ਥੋੜਾ ਜਿਹਾ ਡਿਫਰੈਂਟ ਹੋਏਗਾ ਬਾਕੀਆਂ ਨਾਲੋਂ। ਰੇਟ ਸੇਮ ਹੀ ਆਏਗਾ ਕਿਉਂਕਿ ਇੱਕ ਹੀ ਇਸ ਦੇ ਵਿੱਚ ਵੀ ਪੀਸ ਆ। ਚਨੌਨ ਦਾ ਦੁਪੱਟਾ ਆਏਗਾ, ਬਹੁਤ ਸੋਹਣਾ ਦੁਪੱਟਾ ਆ। ਫੋਰ ਸਾਈਡਡ ਤੁਹਾਨੂੰ ਇੱਕਦਮ ਲੇਟੈਸਟ ਮਾਰਕੀਟਸ ਵਿੱਚ ਜਿਹੜੀਆਂ ਲੈਸਿਸ ਚੱਲਦੀਆਂ ਪਈਆਂ ਉਵੇਂ ਦੀ ਲੈਸ ਮਿਲੇਗੀ, ਵੇਲ ਮਿਲੇਗੀ, ਨਾਲ ਪੂਰੇ ਵੱਡੇ ਫਲਾਵਰਸ ਮਿਲਣਗੇ। ਪੂਰਾ ਚਨੌਨ ਦਾ ਦੁਪੱਟਾ ਆਏਗਾ, ਚੈੱਕ ਕਰਦੇ ਜਾਓ, ਕਲਰ ਬਹੁਤ ਸੋਹਣਾ ਆ। ਇਹ ਥੋੜਾ ਜਿਹਾ ਔਰੇਂਜ ਬਾਵਾ ਸ਼ੇਡ ਹੋਏਗਾ, ਔਰੇਂਜ ਬਾਵਾ ਸ਼ੇਡ ਬਹੁਤ ਸੋਹਣਾ ਕਲਰ ਹੈ। ਕਲਰ ਥੋੜਾ ਜਿਹਾ ਲਾਈਟ ਦਿਖਾਈ ਦਿੰਦਾ ਪਿਆ ਆ, ਪਰ ਥੋੜਾ ਜਿਹਾ ਬ੍ਰਾਈਟ ਕਲਰ ਆਏਗਾ ਇਹ ਵਾਲਾ ਔਰੇਂਜ ਬਾਵਾ ਸ਼ੇਡ।
ਠੀਕ ਹੈ ਜੀ। ਪਹਿਲੇ ਤੁਹਾਨੂੰ ਦਿਖਾਏ ਸੀ ਵੀ ਨੈਕ ਡਿਜ਼ਾਈਨਿੰਗ ਦੇ ਵਿੱਚ, ਹੁਣ ਬਾਰਡਰ ਵਾਲੇ ਸੂਟ ਹੋਣਗੇ। ਸਭ ਤੋਂ ਪਹਿਲਾਂ ਆਏਗਾ ਪਿੰਕ ਕਲਰ ਦਾ ਸੂਟ ਹੈ, ਇੱਕਦਮ ਪੂਰਾ ਹੈਵੀ ਲੁੱਕ ਦਾ ਸੂਟ ਹੈ, ਠੀਕ ਹੈ। ਇਹ ਵਾਲੇ ਸੂਟ ਜਿਹੜੇ ਆ ਤੁਹਾਨੂੰ ਅਠਾਈ ਉਨੱਤੀ ਸੌ ਤੱਕ ਜਿਹੜੇ ਉਹ ਮਾਰਕੀਟ ਦੇ ਵਿੱਚ ਮਿਲੇ ਨੇ ਜਦੋਂ ਵੈਡਿੰਗ ਸੀਜ਼ਨ ਸੀਗਾ। ਹੁਣ ਇਹ ਡਿਸਕਾਊਂਟ ਦੇ ਵਿੱਚ ਜਿਹੜੇ ਸਿਰਫ ਮਿਲਣਗੇ ਇੱਕੀ ਸੌ ਪਚਾਨਵੇਂ ਦੇ, ਠੀਕ ਹੈ। ਇਸ ਤਰ੍ਹਾਂ ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ, ਇਵੇਂ ਆਏਗੀ ਫਰੰਟ ਲਾਈਨ, ਠੀਕ ਹੈ ਜੀ। ਪੈਨਲਿੰਗ ਆਏਗੀ, ਬਹੁਤ ਸੋਹਣੀ ਵੇਵਸ ਵੇਲਸ ਆਉਂਦੀਆਂ ਪਈਆਂ ਨੇ, ਪੂਰਾ ਹੀ ਜਿਹੜਾ ਫਰੰਟ ਆ ਹੈਵੀ ਲੁੱਕ ਦਾ ਆਏਗਾ, ਠੀਕ ਹੈ। ਤੁਸੀਂ ਚੈੱਕ ਕਰੋ, ਅ ਦਬਕੀ ਦਾ ਕੰਮ ਵੀ ਇੱਕਦਮ ਪੂਰੀ ਸਫਾਈ ਦੇ ਨਾਲ ਹੋਇਆ, ਨਾਟ ਟਾਈਪ ਦਬਕੀ ਦਾ ਕੰਮ ਆਇਆ ਆ ਤੇ ਪਰਲਸ ਨੂੰ ਵੀ ਦਬਕੀ ਦੇ ਕੰਮ ਦੇ ਨਾਲ ਜਿਹੜਾ ਉਹ ਫਿਨਿਸ਼ ਕੀਤਾ ਆ। ਬਹੁਤ ਸੋਹਣਾ ਕੰਮ ਆ, ਚੈੱਕ ਕਰਦੇ ਜਾਓ ਤੁਸੀਂ। ਬਹੁਤ ਸੋਹਣੀ ਐਮਬ੍ਰੋਇਡਰੀ ਦਾ ਤੁਸੀਂ ਦੇਖ ਸਕਦੇ ਹੋ, ਆਰੀ ਦੇ ਉੱਪਰ ਜਿਹੜਾ ਪੂਰਾ ਹੈਂਡ ਵਰਕ ਆਏਗਾ, ਪੂਰਾ ਹੈਂਡ ਵਰਕ ਆਏਗਾ। ਇਸ ਦੇ ਵਿੱਚ ਦਬਕੀ ਆਏਗੀ, ਕੱਟ ਦਾਣਾ ਆਏਗਾ, ਨਾਲ ਆਏਗਾ ਪਰਲ ਦਾ ਵਰਕ, ਠੀਕ ਹੈ। ਇਹ ਵੀ ਜਿਹੜਾ ਆ ਉਹ ਥੋੜਾ ਟੈਬੀ ਟਾਈਪ ਹੀ ਹੋਏਗਾ ਫੈਬਰਿਕ, ਇੱਕਦਮ Latest fabric ਆ ਤੇ ਇਸ ਦੇ ਵਿੱਚ ਤੁਹਾਨੂੰ ਸੈਲਫ ਪ੍ਰਿੰਟਿੰਗ ਮਿਲੇਗੀ, ਪੂਰੀ ਡਿਜੀਟਲ ਪ੍ਰਿੰਟਿੰਗ ਆ। ਥੋੜੇ ਜਿਹੇ ਪਿੰਕ ਤੋਂ ਥੋੜਾ ਇੱਕ ਨੰਬਰ ਡਾਰਕ ਸ਼ੇਡ ਦੀ ਆਏਗੀ ਪ੍ਰਿੰਟਿੰਗ। ਬਾਜੂ ਦਾ ਵਰਕ ਇੱਕਦਮ ਪੂਰਾ ਹੈਵੀ ਲੁੱਕ ਦਾ, ਠੀਕ ਆ। ਬਾਰਡਰ ਵੀ ਬਹੁਤ ਸੋਹਣਾ ਹੈ, ਨਾਲ ਫਲਾਵਰਿੰਗ ਆਏਗੀ ਤੇ ਨਾਲ ਆਏਗਾ ਪਲੇਨ ਉਪਾੜਾ ਸਿਲਕ ਦਾ ਬਾਟਮ। ਚੈੱਕ ਕਰਦੇ ਜਾਓ ਤੁਸੀਂ, ਬਹੁਤ ਸੋਹਣਾ ਕਲਰ ਆ। ਦੁਪੱਟਾ ਆਏਗਾ ਚਨੌਨ ਸ਼ਿਮਰ ਦੇ ਵਿੱਚ, ਇੱਕਦਮ Latest fabric ਚਨੌਨ ਸ਼ਿਮਰ ਦੇ ਵਿੱਚ ਆਏਗਾ। ਦੇਖੋ ਤੁਸੀਂ, ਚਨੌਨ ਦੇ ਵਿੱਚ ਥੋੜੀ ਸ਼ਿਮਰੀਨੈਸ ਹੋਏਗੀ, ਬਹੁਤ ਸੋਹਣਾ ਫੈਬਰਿਕ ਦੁਪੱਟੇ ਦਾ ਵੀ A one ਹੋਏਗਾ, ਠੀਕ ਹੈ ਜੀ। ਚਨੌਨ ਦੇ ਵਿੱਚ ਸ਼ਿਮਰੀਨੈਸ ਦੇ ਵਿੱਚ ਆਏਗਾ ਦੁਪੱਟਾ। Length wise, long length wise ਤੁਹਾਨੂੰ ਐਮਬ੍ਰੋਇਡਰੀ ਮਿਲੇਗੀ, ਫਲਾਵਰਸ ਮਿਲਣਗੇ, ਨਾਲ ਫੋਰ ਸਾਈਡਡ ਮਿਲੇਗੀ ਲੈਸ, ਠੀਕ ਆ। ਬਹੁਤ ਹੀ ਇੱਕਦਮ ਲੇਟੈਸਟ ਦੁਪੱਟਾ ਨਾਲ ਲੱਗਾ ਹੋਇਆ ਆ। ਪਿੰਕ ਕਲਰ, ਕਲਰ ਆਪਸ਼ਨ ਇਸ ਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣੀ ਹੈ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਮੰਗਵਾ ਸਕਦੇ ਹੋ। ਸਭ ਤੋਂ ਪਹਿਲਾਂ ਹੋਏਗਾ ਪਿੰਕ ਸ਼ੇਡ ਦੇ ਵਿੱਚ, ਅਗਲਾ ਆਏਗਾ ਲਵੈਂਡਰ ਸ਼ੇਡ ਦੇ ਵਿੱਚ, ਠੀਕ ਹੈ। ਲਵੈਂਡਰ ਟੋਨ ਹੋਏਗੀ, ਬਹੁਤ ਹੀ ਸੋਹਣਾ। ਇਸ ਦੇ ਵਿੱਚ ਲਾਈਨਸ ਵਾਲੀ ਆਏਗੀ ਡਿਜੀਟਲ ਪ੍ਰਿੰਟਿੰਗ। ਸਭ ਤੋਂ ਪਹਿਲੇ ਤੁਸੀਂ ਫੈਬਰਿਕ ਚੈੱਕ ਕਰੋ, ਇਹ ਥੋੜਾ ਫੈਬਰਿਕ ਜਿਹੜਾ ਇਹ ਵੀ ਥੋੜਾ ਸ਼ਿਮਰੀ ਨਾਲ ਸ਼ਿਮਰੀ ਵਾਲਾ ਹੋਏਗਾ, ਠੀਕ ਹੈ। ਥੋੜਾ ਜਿਹਾ ਫੈਬਰਿਕ ਇਹਨਾਂ ਦੇ ਵਿੱਚ ਵੀ ਥੋੜੀ ਜਿਹੀ ਸ਼ਿਮਰੀਨੈਸ ਹੋਏਗੀ। ਜਿਵੇਂ ਸ਼ਿਮਰ ਵਾਲੇ ਕਈ ਸੂਟ ਕਾਫੀ ਹਾਰਡਨੈਸ ਵਾਲੇ ਹੁੰਦੇ ਆ, ਉਵੇਂ ਦਾ ਫੈਬਰਿਕ ਨਹੀਂ ਆਏਗਾ ਇਹ ਵਾਲਾ, ਠੀਕ ਹੈ। ਸੌਫਟ ਫੈਬਰਿਕ ਆਏਗਾ, ਥੋੜੀ ਥੋੜੀ ਇਸ ਦੇ ਵਿੱਚ ਸ਼ਾਈਨਿੰਗ ਆਏਗੀ, ਠੀਕ ਹੈ। ਇਸ ਤਰ੍ਹਾਂ ਪੈਨਲਿੰਗ ਮਿਲਦੀ ਪਈ ਆ, ਪੂਰਾ ਹੀ ਕੰਮ ਤੁਹਾਨੂੰ ਮਿਲੇਗਾ ਤਿੱਲੇ ਦਾ। ਫਲਾਵਰਿੰਗ ਆਏਗੀ, ਬਾਰਡਰ ਲਾਈਨ ਬਹੁਤ ਸੋਹਣੀ ਆਏਗੀ, ਠੀਕ ਹੈ। ਪੂਰਾ ਹੈਂਡ ਵਰਕ ਦਾ ਟੱਚ ਆਏਗਾ, ਪਰਲ ਵਰਕ ਆਇਆ, ਨਾਲ ਦਬਕੀ ਦਾ ਕੰਮ ਆਇਆ, ਬਹੁਤ ਸੋਹਣਾ ਕੰਮ ਆ। ਨਾਲ ਆਏਗਾ ਬਾਜੂ ਦਾ, ਬਾਜੂ ਦੀ ਐਮਬ੍ਰੋਇਡਰੀ, ਠੀਕ ਹੈ, ਬਾਜੂ ਦੀ ਐਮਬ੍ਰੋਇਡਰੀ। ਪਲੇਨ ਆਏਗਾ ਬਾਟਮ।
ਠੀਕ ਹੈ, ਪਲੇਨ ਬਾਟਮ ਆਏਗਾ, ਠੀਕ ਹੈ। ਨੈਚੁਰਲ ਕਰੇਪ ਦਾ ਤੁਹਾਨੂੰ ਬਾਟਮ ਮਿਲਦਾ ਪਿਆ ਹੈ। ਇੱਕਦਮ ਪੂਰਾ ਤੁਹਾਨੂੰ ਸੂਟ ਪੂਰਾ ਸਮਰ ਵਾਲਾ ਸੂਟ ਮਿਲਦਾ ਪਿਆ ਹੈ। ਸਮਰ ਦੇ ਪਾਰਟੀ ਫੰਕਸ਼ਨਸ ਤੇ ਇਹੀ ਸੂਟ ਵੀਅਰ ਹੋਣਗੇ, ਠੀਕ ਹੈ ਜੀ। ਨਾਲ ਆਏਗਾ ਚਨੌਨ ਦਾ ਦੁਪੱਟਾ, ਠੀਕ ਹੈ। ਨਾਲ ਚਨੌਨ ਦਾ ਦੁਪੱਟਾ, ਇੱਕਦਮ ਹੈਵੀ ਲੁੱਕ ਦਾ ਦੁਪੱਟਾ ਆਏਗਾ। ਡਬਲ ਵੇਲ ਆਏਗੀ, ਫਲਾਵਰਸ ਆਉਣਗੇ, ਲੈਸ ਆਏਗੀ ਫੋਰ ਸਾਈਡਡ, ਨਾਲ ਆਏਗੀ ਛੋਟੀ ਬੂਟੀ। ਚੈੱਕ ਕਰਦੇ ਜਾਓ, ਕਲਰ ਬਹੁਤ ਸੋਹਣਾ ਹੈ, ਲਵੈਂਡਰ ਸ਼ੇਡ ਹੋਏਗੀ ਇਹ ਵਾਲੀ ਸੂਟ ਦਾ ਕਲਰ। ਅਗਲਾ ਫੇਰ ਆਏਗਾ ਡਿਜੀਟਲ ਪ੍ਰਿੰਟ ਦੇ ਵਿੱਚ, ਠੀਕ ਹੈ। ਟੈਬੀ ਸਿਲਕ, ਟੈਬੀ ਸਿਲਕ ਹੋਏਗਾ ਫੈਬਰਿਕ, ਪੂਰੀ ਬਾਰਡਰ ਲਾਈਨ ਦੀ ਫਿਨਿਸ਼ਿੰਗ ਮਿਲਦੀ ਪਈ ਆ, ਠੀਕ ਹੈ। ਹੈਂਡ ਵਰਕ ਦਾ ਜਿਹੜਾ ਪੂਰਾ ਪੂਰਾ ਕੰਮ ਆ, ਚੈੱਕ ਕਰ ਜਾਓ। ਦਬਕੀ ਦਾ, ਸਤਾਰੇ ਦਾ, ਕੱਟਦਾਣੇ ਦਾ ਸਾਰਾ ਹੀ ਹੈਵੀ ਕੰਮ ਆਏਗਾ, ਨਾਲ ਆਏਗਾ ਜਰੀ ਦਾ ਕੰਮ। ਪੈਨਲਿੰਗ ਵਾਲੀ ਜਿਹੜੀ ਇਹ ਸ਼ਰਟ ਹੋਏਗੀ, ਡਬਲ ਪੈਨਲਿੰਗ ਆਏਗੀ। ਨੈਕ ਲਾਈਨ ਦੀ ਕੋਈ ਫਿਨਿਸ਼ਿੰਗ ਨਹੀਂ ਹੈ, ਇਸ ਕਰਕੇ ਲੈਂਥ ਵਾਈਜ਼ ਕੋਈ ਵੀ ਪ੍ਰੋਬਲਮ ਨਹੀਂ ਆਏਗੀ। ਨਾਲ ਆਏਗਾ ਇਸ ਤਰ੍ਹਾਂ ਪੂਰਾ ਬਾਜੂ ਦਾ ਵਰਕ। ਡਿਜੀਟਲ ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਆ, ਠੀਕ ਹੈ। ਛੋਟੀ ਛੋਟੀ ਫਲਾਵਰਸ ਵਾਲੀ ਪ੍ਰਿੰਟਿੰਗ ਆਏਗੀ ਤੇ ਨਾਲ ਆਏਗਾ ਸਿਲਕ ਦਾ ਬਾਟਮ। ਗ੍ਰੀਨ ਟੋਨ ਦੇ ਵਿੱਚ ਇਹ ਸੂਟ ਆ, ਕਲਰ ਬਹੁਤ ਹੀ ਸੋਹਣਾ, ਜਿਹੜਾ ਕਲਰ ਤੁਹਾਨੂੰ ਦਿਖਾਈ ਦੇ ਰਿਹਾ ਸੇਮ ਹੀ ਕਲਰ ਆਏਗਾ। ਨਾਲ ਦੁਪੱਟਾ ਆਏਗਾ ਟੈਬੀ ਸਿਲਕ ਦਾ, ਠੀਕ ਹੈ ਜੀ। ਟੈਬੀ ਦਾ ਦੁਪੱਟਾ ਹੋਏਗਾ ਤੇ ਦੁਪੱਟੇ ਦਾ ਜਿਹੜਾ ਇੱਕਦਮ ਵਧੀਆ ਡਿਜ਼ਾਈਨਰ ਦੁਪੱਟਾ ਹੋਏਗਾ। ਚੈੱਕ ਵਾਲੀ ਜਿਹੜੀ ਇਸ ਦੇ ਵਿੱਚ ਪ੍ਰਿੰਟਿੰਗ ਆਏਗੀ, ਇੱਕਦਮ ਸੌਫਟ ਟੈਬੀ ਦਾ ਦੁਪੱਟਾ ਆਏਗਾ ਤੇ ਨਾਲ ਆਏਗੀ ਫੋਰ ਸਾਈਡਡ ਲੈਸ, ਟੂ ਸਾਈਡਡ ਜਿਹੜੀ ਐਮਬ੍ਰੋਇਡਰੀ ਆਏਗੀ, ਵੇਲ ਆਏਗੀ, ਨਾਲ ਫਲਾਵਰਸ ਆਉਣਗੇ। ਚੈੱਕ ਕਰਦੇ ਜਾਓ, ਗ੍ਰੀਨ ਕਲਰ ਦਾ ਨਾਲ ਰੇਸ਼ਮ ਦਾ ਕੰਮ ਹੋਇਆ ਆ ਤੇ ਪੂਰਾ ਹੀ ਹੈਵੀ ਸੂਟ ਆ, ਇੱਕਦਮ ਵਧੀਆ ਸਮਰ ਵਾਸਤੇ ਜਿਹੜੇ ਸਪੈਸ਼ਲ ਸੂਟ ਹੋਣਗੇ, ਜਿਹੜੇ ਕਿ ਪਾਰਟੀ ਫੰਕਸ਼ਨ ਤੇ ਵੀਅਰ ਕੀਤੇ ਜਾਣਗੇ। ਇਹ ਵਾਲੇ ਸਿੰਗਲ ਪੀਸ ਆ, ਕਾਫੀ ਰੇਂਜ ਦੇ ਵਿੱਚ ਜਿਹੜੇ ਇਹ ਸੇਲ ਹੋਏ ਨੇ, ਠੀਕ ਆ। ਬਾਂਦਨੀ ਸਟਾਈਲ ਟਾਈਪ ਆਏਗਾ ਇਹ ਵਾਲਾ ਸੂਟ, ਡਿਜੀਟਲ ਔਰਗੈਂਜ਼ਾ ਫੈਬਰਿਕ ਹੋਏਗਾ, ਟਾਈ ਐਂਡ ਡਾਈ ਤੁਸੀਂ ਕਹਿ ਸਕਦੇ ਹੋ। ਨੈਕ ਲਾਈਨ ਬਹੁਤ ਸੋਹਣੀ ਬਣੀ ਹੈ, ਸਾਰੀ ਹੀ ਦਬਕੀ ਦਾ ਵਰਕ ਆਏਗਾ, ਬਹੁਤ ਸੋਹਣਾ ਦਬਕੀ ਦਾ ਕੰਮ ਆਏਗਾ। ਨਾਲ ਇਸ ਤੇ ਜਿਹੜੀ ਫਲਾਵਰਿੰਗ ਆ ਉਹ ਰੇਸ਼ਮ ਦਾ ਵੀ ਕੰਮ ਹੋਇਆ ਆ ਤੇ ਇਸ ਤਰ੍ਹਾਂ ਪੌਲ ਟਾਈਪ ਜਿਹੜੀ ਉਹ ਫਲਾਵਰਿੰਗ ਆਏਗੀ, ਦਬਕੀ ਦਾ ਕੰਮ, ਕੱਟ ਦਾਣੇ ਦਾ, ਸਤਾਰੇ ਦਾ ਕੰਮ ਹੈ, ਪੂਰਾ ਹੈਂਡ ਵਰਕ ਦਾ ਜਿਹੜਾ ਉਹ ਟੱਚ ਮਿਲੇਗਾ। ਸੈਂਟਰ ਪੈਨਲਿੰਗ ਵਿਦ ਫਲਾਵਰਸ ਆਉਣਗੇ, ਠੀਕ ਹੈ ਜੀ। ਬਹੁਤ ਸੋਹਣਾ, ਬਹੁਤ ਸੋਹਣੀ ਸੂਟ ਦੀ ਲੁੱਕ ਆ। ਨਾਲ ਆਏਗੀ ਇਸ ਤਰ੍ਹਾਂ ਬਾਜੂ, ਬਾਜੂ ਵੀ ਬਹੁਤ ਹੀ ਪਿਆਰੀ ਆਏਗੀ, ਠੀਕ ਹੈ। ਤੇ ਇਸ ਦੇ ਨਾਲ ਵੀ ਸਾਰਿਆਂ ਦੇ ਨਾਲ ਹੀ ਜਿਹੜਾ ਆ ਉਹ ਸਿਲਕ ਦਾ ਆਏਗਾ bottom, pink, hot pink colour ਦਾ ਆਏਗਾ ਬਾਟਮ। ਨਾਲ ਦੁਪੱਟਾ ਚੈੱਕ ਕਰੋ, ਇਸ ਦੇ ਨਾਲ ਵੀ ਸੇਮ ਹੀ ਤੁਹਾਨੂੰ ਟੈਬੀ ਸਿਲਕ ਦਾ ਦੁਪੱਟਾ ਮਿਲਦਾ ਪਿਆ ਆ। ਬਹੁਤ ਸੋਹਣਾ, ਇੱਕਦਮ ਟ੍ਰੈਂਡਿੰਗ ਦੇ ਵਿੱਚ ਆਉਣ ਵਾਲੇ ਦੁਪੱਟੇ ਜਿਹੜੇ ਉਹੀ ਨੇ। ਤੇ ਇਹ ਵਾਲੇ ਤੁਹਾਨੂੰ ਇਸ ਤਰ੍ਹਾਂ ਚੈੱਕ ਦੇ ਵਿੱਚ ਮਿਲੇਗੀ ਪ੍ਰਿੰਟਿੰਗ, ਐਮਬ੍ਰੋਇਡਰੀ ਬਹੁਤ ਸੋਹਣੀ ਆਈ ਆ, ਇਸ ਤਰ੍ਹਾਂ ਵੇਲ ਆਈ ਆ ਐਮਬ੍ਰੋਇਡਰੀ ਦੀ, ਸਾਰਾ ਹੀ ਜਰੀ ਦਾ ਕੰਮ ਹੋਇਆ। ਫੋਰ ਸਾਈਡਡ ਤੁਹਾਨੂੰ ਲੈਸ ਮਿਲੇਗੀ, ਸੈਂਟਰ ਦੇ ਵਿੱਚ ਲੌਂਗ ਲੈਂਥ ਵਾਈਜ਼ ਤੁਹਾਨੂੰ ਐਮਬ੍ਰੋਇਡਰੀ ਮਿਲੇਗੀ, ਠੀਕ ਆ। ਪੈਨਲਿੰਗ ਆਏਗੀ, ਸਟ੍ਰਿਪਸ ਆਉਣਗੀਆਂ ਐਮਬ੍ਰੋਇਡਰੀ ਦੀਆਂ, ਪੂਰਾ ਹੈਵੀ ਸੂਟ ਆਏਗਾ।
ਅਗਲਾ ਸੂਟ ਆਏਗਾ ਮੂੰਗੀਆ ਸ਼ੇਡ, ਡਾਰਕ ਮੂੰਗੀਆ ਸ਼ੇਡ ਹੋਏਗੀ। ਵੀ ਨੈਕ ਐਮਬ੍ਰੋਇਡਰੀ ਹੋਈ ਆ, ਬਹੁਤ ਸੋਹਣਾ ਕੰਮ ਆ। ਵੀ ਨੈਕ ਆਏਗੀ ਐਮਬ੍ਰੋਇਡਰੀ, ਨਾਲ ਫਲਾਵਰ ਆਏਗਾ ਇੱਕਦਮ ਲੰਮਾ ਚੌੜਾ, ਡਬਲ ਪੈਨਲਿੰਗ ਵਾਲਾ ਸੂਟ ਆਏਗਾ, ਪੂਰੀ ਬੂਟੀ ਆਏਗੀ, ਵੱਡੇ ਫਲਾਵਰਸ ਆਉਣਗੇ ਫਰੰਟ ਲਾਈਨ ਤੇ, ਠੀਕ ਹੈ। ਸਿਲਕ ਦਾ ਬਾਟਮ, ਠੀਕ ਹੈ, ਐਮਬ੍ਰੋਇਡਰੀ ਵਾਲਾ ਬਾਟਮ ਮਿਲੇਗਾ। ਦੁਪੱਟਾ ਚੈੱਕ ਕਰਦੇ ਜਾਓ। ਦੁਪੱਟਾ ਵੀ ਫੇਰ ਸਿੰਪਲ ਤੁਹਾਨੂੰ ਚੈੱਕ ਵਾਲੇ ਜਿਹੜਾ ਟੈਬੀ ਸਿਲਕ ਦਾ ਦੁਪੱਟਾ ਆਏਗਾ। ਬਹੁਤ ਸੋਹਣੀ ਇਸ ਤਰ੍ਹਾਂ ਸਟ੍ਰਿਪਸ ਵਾਲੀ ਜਿਹੜੀ ਐਮਬ੍ਰੋਇਡਰੀ ਮਿਲੇਗੀ। ਲੌਂਗ ਲੈਂਥ ਵਾਈਜ਼ ਤੁਸੀਂ ਦੁਪੱਟਾ ਚੈੱਕ ਕਰੋ, A one ਦੁਪੱਟਾ ਹੋਏਗਾ, ਪੂਰਾ ਹੈਵੀ ਦੁਪੱਟਾ ਮਿਲਦਾ ਪਿਆ ਆ। ਨਾਲ ਫੋਰ ਸਾਈਡਡ ਲੈਸ ਆਏਗੀ, ਟੂ ਸਾਈਡਡ ਇੱਕਦਮ ਲੰਮੀ ਚੌੜੀ ਵੇਲ ਆਏਗੀ, ਠੀਕ ਹੈ ਜੀ। ਸਾਰੇ ਹੀ ਦੁਪੱਟੇ ਦੀ ਜਿਹੜੀ ਉਹ ਸਟ੍ਰਿਪਸ ਵਾਲੀ ਆਉਂਦੀ ਆ ਵੇਲ, ਕੋਈ ਲੈਸ ਦੀ ਫਿਨਿਸ਼ਿੰਗ ਨਹੀਂ ਹੋਏਗੀ। ਡਾਰਕ ਮੂੰਗੀਆ ਸ਼ੇਡ ਹੋਏਗਾ ਇਹ ਵਾਲਾ, ਠੀਕ ਹੈ ਜੀ। ਗ੍ਰੀਨਿਸ਼ ਸ਼ੇਡ ਹੋਏਗੀ, ਡਾਰਕ ਜਿਹੜਾ ਕਲਰ ਦਿਖਾਈ ਦੇ ਰਿਹਾ ਹੈ ਸੇਮ ਹੀ ਕਲਰ ਹੋਏਗਾ। ਅਗਲਾ ਸੂਟ ਆਏਗਾ ਸ਼ਿਮਰ ਦੇ ਵਿੱਚ, ਠੀਕ ਹੈ, ਫਰੋਜ਼ੀ ਕਲਰ ਆ, ਬਹੁਤ ਸੋਹਣਾ ਕਲਰ ਆ। ਇਸ ਤਰ੍ਹਾਂ ਤੁਹਾਨੂੰ ਡਬਲ ਪੈਨਲਿੰਗ ਮਿਲਦੀ ਪਈ ਆ, ਜਿਗ ਜੈਗ ਦੀ ਜਿਹੜੀ ਐਮਬ੍ਰੋਇਡਰੀ ਤੁਹਾਨੂੰ ਮਿਲੇਗੀ ਫਰੰਟ ਲਾਈਨ ਦੇ ਉੱਪਰ, ਫਲਾਵਰਿੰਗ ਆਏਗੀ, ਸਪਰੇ ਆਏਗੀ, ਨਾਲ ਆਏਗਾ ਇਸ ਤਰ੍ਹਾਂ ਬਾਰਡਰ ਲਾਈਨ ਦਾ ਵਰਕ, ਠੀਕ ਹੈ। ਇਹ ਵਾਲਾ ਫੈਬਰਿਕ ਜਿਹੜਾ ਇਹ ਹੋਏਗਾ ਸ਼ਿਮਰ ਦੇ ਵਿੱਚ, ਠੀਕ ਹੈ। ਪਹਿਲੇ ਥੋੜੀ ਜਿਹੀ ਸ਼ਿਮਰੀਨੈਸ ਸੀਗੀ, ਪਰ ਉਹ ਫੈਬਰਿਕ ਜਿਹੜਾ ਸੀ ਉਹ ਹੀ ਸੀਗਾ ਟੈਬੀ ਦੇ ਵਿੱਚ, ਇਹ ਵਾਲਾ ਆਏਗਾ ਸ਼ਿਮਰ ਦੇ ਵਿੱਚ ਫੈਬਰਿਕ, ਠੀਕ ਹੈ। ਬਾਜੂ ਦੀ ਜਿਹੜੀ ਐਮਬ੍ਰੋਇਡਰੀ ਇੱਕਦਮ ਲੰਮੀ ਚੌੜੀ ਮਿਲਦੀ ਆ, ਨਾਲ ਆਏਗਾ ਸਿਲਕ ਦਾ ਬਾਟਮ, ਨਾਲ ਆਏਗਾ ਸਿਲਕ ਦਾ ਬਾਟਮ, ਸੇਮ ਕਲਰ ਦਾ ਹੀ ਬਾਟਮ ਹੋਏਗਾ। ਨਾਲ ਆਏਗੀ ਸੈਲਫ ਪ੍ਰਿੰਟਿੰਗ ਦੇ ਵਿੱਚ, ਸ਼ਿਮਰ ਦੇ ਵਿੱਚ ਹੀ ਹੋਏਗਾ ਦੁਪੱਟਾ, ਠੀਕ ਹੈ। ਇਸ ਦੀ ਸੈਲਫ ਪ੍ਰਿੰਟਿੰਗ ਚੈੱਕ ਕਰੋ ਤੁਸੀਂ, ਤੁਹਾਨੂੰ ਦਿਖਾਈ ਦੇ ਰਹੀ ਹੋਣੀ ਆ। ਸੈਲਫ ਪ੍ਰਿੰਟਿੰਗ ਦੇ ਵਿੱਚ ਆਏਗਾ ਦੁਪੱਟਾ, ਬਹੁਤ ਸੋਹਣੀ ਲੁੱਕ ਆ ਦੁਪੱਟੇ ਦੀ, ਲੰਮੀ ਚੌੜੀ ਜਿਹੜੀ ਉਹ ਵੇਲ ਦਾ ਕੰਮ ਮਿਲੇਗਾ, ਜਿਗ ਜੈਗ ਐਮਬ੍ਰੋਇਡਰੀ ਮਿਲੇਗੀ, ਠੀਕ ਹੈ ਜੀ, ਜਿਗ ਜੈਗ ਮਿਲੇਗੀ ਐਮਬ੍ਰੋਇਡਰੀ, ਟੂ ਸਾਈਡਡ ਐਮਬ੍ਰੋਇਡਰੀ ਆਏਗੀ, ਨਾਲ ਫੋਰ ਸਾਈਡਡ ਲੈਸ ਦੀ ਫਿਨਿਸ਼ਿੰਗ ਮਿਲੇਗੀ। ਇੱਕਦਮ ਪੂਰੀ ਟ੍ਰੈਂਡਿੰਗ ਦੇ ਵਿੱਚ ਜਿਹੜੀ ਗੋਟੇ ਵਾਲੀ ਲੈਸ ਚੱਲਦੀ ਪਈ ਹੈ, ਸੇਮ ਹੀ ਲੈਸ ਆਏਗੀ। ਸੂਟਾਂ ਦਾ ਰੇਟ ਹੋਏਗਾ ਇੱਕੀ ਸੌ ਪਚਾਨਵੇਂ, ਠੀਕ ਹੈ, twenty one ninety five with free shipping. ਤੁਹਾਨੂੰ ਐਕਸਟਰਾ ਤੋਂ ਕੋਈ ਵੀ ਸ਼ਿਪਿੰਗ ਦਾ ਚਾਰਜ ਨਹੀਂ ਲੱਗੇਗਾ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਪੇਮੈਂਟ ਤੁਹਾਨੂੰ ਪਹਿਲੇ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਅੱਜ ਦੇ ਜਿੰਨੇ ਵੀ ਸੂਟ ਸਾਰੇ ਪਾਰਟੀ ਵੇਅਰ ਲੁੱਕ ਦੇ ਸੂਟ ਸੀਗੇ, ਕਲਰ ਆਪਸ਼ਨ ਲਾਈਟ ਬ੍ਰਾਈਟ ਸਾਰੀਆਂ ਹੀ ਸ਼ੇਡ ਸੀਗੀਆਂ, ਠੀਕ ਹੈ ਜੀ। ਟੈਬੀ ਸਿਲਕ ਦੇ ਵਿੱਚ ਸੀਗਾ, ਜਿਵੇਂ ਔਰਗੈਂਜਾ ਸ਼ਿਮਰ ਦੇ ਵਿੱਚ, ਹਰ ਇੱਕ ਤਰ੍ਹਾਂ ਦਾ ਫੈਬਰਿਕ ਜਿਹੜਾ ਮਾਰਕੀਟ ਦੇ ਵਿੱਚ Latest fabric ਚੱਲਦਾ ਪਿਆ, ਦੁਪੱਟਿਆਂ ਦਾ ਜਿਹੜਾ ਉਹ ਡਿਫਰੈਂਟ ਡਿਫਰੈਂਟ ਫੈਬਰਿਕ ਸੀਗਾ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।